ਕੱਲ ਅਸੀਂ ਇੱਥੇ ਆਏ, ਕੱਲ ਕੋਈ ਨੋਟਿਸ ਨਹੀਂ ਹੈਗਾ ਸੀ। ਇਸ ਟਾਈਮ ਇੱਥੇ ਘੱਟੋ ਘੱਟ 500 ਬੰਦਾ ਖੜਾ ਸੀ ਸਵੇਰ ਦੇ। ਘੱਟੋ ਕੋਈ ਬੰਦਾ 4 ਵਜੇ ਦਾ, ਕੋਈ 5 ਵਜੇ ਦਾ, ਕੋਈ 6 ਵਜੇ ਦਾ ਆਇਆ ਹੋਇਆ ਸੀ। ਦਿਹਾੜੀਦਾਰ ਬੰਦੇ ਨੇ ਇੱਥੇ ਸਾਰੇ, ਕੋਈ ਇਦਾਂ ਦਾ ਨਹੀਂ ਹੈਗਾ ਕੋਈ ਤਕੜਾ ਕੋਈ ਮਾੜਾ ਗਾ, ਸਾਰੇ ਇੱਥੇ ਦਿਹਾੜੀਦਾਰ ਬੰਦੇ ਨੇ। ਇੱਥੇ ਜਦੋਂ ਅਸੀਂ ਨੋਟਿਸ ਆ ਕੇ ਦੇਖਿਆ, ਇਹ ਕਹਿੰਦੇ ਵੀ ਸਾਡਾ ਤਾਂ ਭਾਈ ਧਰਨਾ ਲਾਇਆ ਹੋਇਆ। ਅਸੀਂ ਪੁੱਛਿਆ ਵੀ ਕਿਸ ਗੱਲ ਦਾ ਧਰਨਾ, ਵੀ ਤੁਹਾਡਾ ਸਰਕਾਰੀ ਉਧਰ ਬੰਦ ਕਰਿਆ ਹੋਇਆ? ਉਹ ਕਹਿੰਦੇ ਵੀ ਸਰਕਾਰ ਵੱਲੋਂ ਕੋਈ ਬੰਦ ਨਹੀਂ ਹੈਗੀ, ਤਨਖਾਹਾਂ ਦੇ ਨਾ ਦੇਣ ਕਰਕੇ ਅਸੀਂ ਭਾਈ ਧਰਨਾ ਲਾਇਆ। ਅਸੀਂ ਇਹਨਾਂ ਨੂੰ ਪੁੱਛਿਆ ਵੀ ਸਾਡਾ ਦੁੱਖ ਦੱਸੋ ਇਹਦੇ ਵਿੱਚ ਕੀ ਆ, ਸਾਨੂੰ ਤਾਂ ਦਵਾਈ ਮਿਲਣੀ ਚਾਹੀਦੀ ਆ ਨਾ। ਅਸੀਂ ਤੁਹਾਨੂੰ ਤਨਖਾਹਾਂ ਦੇਵੇ ਨਾ ਦੇਵੇ, ਤੁਹਾਨੂੰ ਕੋਈ ਪੱਕਾ ਕਰੇ ਨਾ ਕਰੇ, ਸਾਡਾ ਕੋਈ ਡਿੱਕਾ ਨਹੀਂ। ਅਸੀਂ ਤਾਂ ਸਰਕਾਰ ਤੋਂ ਸਿਰਫ ਇਹ ਮੰਗ ਕਰਦੇ ਹਾਂ, ਸਾਨੂੰ ਇੱਥੇ ਇੱਕ ਪੱਕਾ ਬੰਦਾ ਚਾਹੀਦਾ, ਦਵਾਈ ਸਾਨੂੰ ਡੇਲੀ ਮਿਲਣੀ ਚਾਹੀਦੀ ਹੈ। ਪਹਿਲੀ ਗੱਲ ਆ, ਅਸੀਂ ਜਦੋਂ ਸਵੇਰੇ ਇੱਥੇ ਆਉਣੇ ਆ, ਇੱਥੇ ਨੋਟਿਸ ਤੇ ਦਿੱਤਾ ਹੋਇਆ ਵੀ 8 ਵਜੇ ਦਵਾਈ ਮਿਲੂ। ਇੱਥੇ ਦਵਾਈ ਮਿਲਣ ਲੱਗਦੀ ਆ ਕਦੇ 9 ਵਜੇ, ਕਦੇ 10 ਵੀ ਵੱਜ ਜਾਂਦੇ ਨੇ।
ਸਾਡੀਆਂ ਤਨਖਾਹਾਂ ਜਿਹੜੀਆਂ ਉਹ ਬਰਾਬਰ ਮੁਲਾਜ਼ਮ ਨੇ ਜਿਹੜੇ ਉਹਨਾਂ ਦੇ ਬਰਾਬਰ ਕੀਤੀਆਂ ਜਾਣ, ਆਊਟਸੋਰਸ ਦੀਆਂ ਤਨਖਾਹਾਂ ਉਹਨਾਂ ਨੂੰ ਭੰਗ ਕਰਕੇ ਸੁਸਾਇਟੀ ਦੇ ਅੰਦਰ ਲਿਆ ਜਾਵੇ ਜਾਂ ਡਿਪਾਰਟਮੈਂਟ ਦੇ ਅੰਦਰ ਲਿਆ ਜਾਵੇ। ਇਹੀ ਮੰਗਾਂ ਨੂੰ ਰੱਖ ਕੇ ਅਸੀਂ ਅੱਜ ਜਿਹੜੀ ਆਪਣੀ 2 ਦਿਨਾਂ ਦੀ ਹੜਤਾਲ ਕੀਤੀ ਹੋਈ ਹੈ। ਦੇਖੋ, ਉਹੀ 6 ਘੰਟੇ ਅਸੀਂ ਕੰਮ ਕਰਦੇ ਹਾਂ, 6 ਘੰਟੇ ਜਿਹੜੇ ਪੱਕੇ ਮੁਲਾਜ਼ਮ ਆ ਉਹ ਕੰਮ ਕਰਦੇ ਆ। ਅਤੇ ਸਾਨੂੰ ਲੱਗਦਾ ਕਿ ਇਹਨਾਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਸਾਰੇ ਜਾਣੇ ਪਰਿਵਾਰਾਂ ਵਾਲੇ ਆ, ਬਾਲ ਬੱਚਿਆਂ ਵਾਲੇ ਆ, ਤਾਂ ਇੰਨੇ ਘੱਟ ਤਨਖਾਹ ਦੇ ਵਿੱਚ ਗੁਜ਼ਾਰਾ ਕਰਨਾ ਜਿਹੜਾ ਬਹੁਤ ਮੁਸ਼ਕਿਲ ਆ। ਸਾਡੀਆਂ ਤਨਖਾਹਾਂ ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਦੇ ਬਰਾਬਰ ਕੀਤੀਆਂ ਜਾਣ।
ਅਸੀਂ 2014 ਤੋਂ ਕੰਮ ਕਰ ਰਹੇ ਹਾਂ, ਨਾ ਤਾਂ ਸਾਡੇ ਇਹਨਾਂ ਨੇ ਤਨਖਾਹ ਵਧਾਈ ਹੈ, ਨਾ ਸਾਡੇ ਕਰੋਨਾ ਵਿੱਚ ਇਹਨਾਂ ਨੇ ਕੋਈ ਇੰਕਰੀਮੈਂਟ ਲਾਇਆ ਹੈਗਾ। ਜਿਹੜੇ ਮੁਲਾਜ਼ਮ ਆਊਟਸੋਰਸ 'ਤੇ ਕੰਮ ਕਰ ਰਹੇ ਹੈਗੇ ਆ, ਉਹਨਾਂ ਨੂੰ 2-2 ਮਹੀਨੇ ਤੋਂ ਤਨਖਾਹ ਨਹੀਂ ਦਿੱਤੀ ਗਈ। ਉਹਨਾਂ ਦੀ ਤਨਖਾਹ ਜਿਹੜੀ ਹੈਗੀ 10,000, 11,000, 12,000 ਹੈਗੀ ਹੈ, ਕਈ ਦੀ 9,000 ਵੀ ਹੈਗੀ ਹੈ। ਉਹਨਾਂ ਨੂੰ 2-2 ਮਹੀਨੇ ਤਨਖਾਹ 'ਤੇ ਵੇਟ ਕਰਨਾ ਪੈਂਦਾ ਹੈਗਾ। ਅਤੇ ਜਿਹੜੇ ਕਰੋਨਾ ਵਿੱਚ ਇਹਨਾਂ ਨੇ ਇੰਕਰੀਮੈਂਟ ਲਾਇਆ ਸੀ NHM 'ਤੇ, ਕਿਸੇ ਦਾ 25%, ਕਿਸੇ ਦਾ 35%, ਸਾਡੇ ਤੋਂ 1% ਕੰਮ ਲਾਇਆ ਨਹੀਂ ਸਰਕਾਰ ਨੇ। ਨਾ ਤਾਂ ਸਾਡੇ ਪਾਲਿਸੀ ਵਿੱਚ ਉਹਨਾਂ ਨੇ ਨਾਂ ਲਿੱਤਾ ਹੈਗਾ, ਨਾ ਸਾਡੀ ਤਨਖਾਹ ਵਧਾਈ ਹੈ, ਨਾ ਇੰਕਰੀਮੈਂਟ ਲਾਇਆ ਹੈ। ਅਤੇ ਜਿਹੜੇ ਆਊਟਸੋਰਸ ਮੁਲਾਜ਼ਮ ਹੈਗੇ ਆ, ਉਹਨਾਂ ਦਾ ਬਹੁਤ ਸ਼ੋਸ਼ਣ ਕੀਤਾ ਜਾਂਦਾ ਹੈ।
ਸਾਡੇ 10 ਸਾਲਾਂ ਤੋਂ ਅਸੀਂ ਭਰਤੀ ਕੀਤੇ ਗਏ, ਸਾਡੀ ਕੋਈ ਮੰਗ ਮੰਗੀ ਨਹੀਂ ਗਈ। ਅਸੀਂ ਕਾਫੀ ਜ਼ਿਆਦਾ ਮੀਟਿੰਗਾਂ ਕੀਤੀਆਂ ਨੇ, ਉਹ ਜਿਹੜੀਆਂ ਸਾਨੂੰ ਮੀਟਿੰਗਾਂ ਦਾ ਟਾਈਮ ਦੇ ਕੇ ਮੰਤਰੀ ਸਾਡੇ ਨਾਲ ਮੀਟਿੰਗ ਨਹੀਂ ਕਰਦੇ ਸੀਗੇ, ਜਿਹਦੇ ਵਿੱਚ ਸਾਡੇ ਆਊਟਸੋਰਸਿੰਗ ਦੇ ਨਾਲ ਕਾਫੀ ਸ਼ੋਸ਼ਣ ਕੀਤਾ ਜਾ ਰਿਹਾ ਹੈਗਾ। ਆਊਟਸੋਰਸ ਬੰਦੇ ਰੱਖੇ ਹੋਏ ਆ, ਉਹਨਾਂ ਨੂੰ ਤਨਖਾਹ ਟਾਈਮ ਸਿਰ ਨਹੀਂ ਦਿੱਤੀ ਜਾਂਦੀ। ਜਦੋਂ ਅਸੀਂ ਤਨਖਾਹ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਕਹਿੰਦੇ ਹਜੇ ਫੰਡ ਨਹੀਂ ਆਇਆ।